ਨਹੀਂ ਬਦਲ ਸਕਣਗੇ ਵਿਦਿਆਰਥੀ। ਔਰ ਜੇਕਰ canada ਜਾ ਕੇ ਉਹਨਾਂ ਨੇ ਕਾਲਜ ਬਦਲਿਆ ਤਾਂ ਫਿਰ ਦੁਬਾਰਾ ਤੋਂ ਉਹਨਾਂ ਨੂੰ ਇਸ ਦੇ ਲਈ ਸਟੱਡੀ ਵੀਜ਼ਾ ਲੈਣਾ ਹੋਏਗਾ। ਸਟੱਡੀ ਵੀਜ਼ਾ ਰਿਫਿਊਜ਼ ਹੋਣ ਤੇ 30 ਦਿਨਾਂ ਦੇ ਵਿੱਚ ਉਹਨਾਂ ਨੂੰ canada ਛੱਡਣਾ ਹੋਏਗਾ। ਕਾਲਜ ਬਦਲਣ ਦੀ ਸੂਰਤ ਦੇ ਵਿੱਚ ਦਾਖਲਾ ਫੀਸ ਵੀ ਜਿਹੜੀ ਆ ਉਹ ਵਾਪਸ ਨਹੀਂ ਹੋਏਗੀ, ਪਹਿਲਾਂ ਇਹ ਮਿਲ ਜਾਂਦੀ ਸੀ। ਅਜਿਹੇ ਹਾਲਾਤ 'ਚ student post study visa work permit ਤੋਂ ਵੀ ਵਾਂਝੇ ਰਹਿ ਜਾਣਗੇ। ਤਾਂ ਅੰਕੜਿਆਂ ਦੇ ਮੁਤਾਬਿਕ ਹਰ ਸਾਲ 2.5 ਲੱਖ ਤੋਂ ਵੱਧ ਜਿਹੜੇ ਭਾਰਤੀ ਸਟੱਡੀ ਵੀਜ਼ੇ ਤੇ canada ਜਾਂਦੇ ਨੇ, ਉਸ ਦੇ ਵਿੱਚ ਪੰਜਾਬ ਦੇ ਵਿਦਿਆਰਥੀਆਂ ਦੀ ਗਿਣਤੀ 1.5 ਲੱਖ ਦੇ ਕਰੀਬ ਹੈ। ਔਰ ਐਸਕੋਸ, Association Consultant for Overseas Studies, ਦੱਸ ਦਈਏ ਕਿ ਉਹਨਾਂ ਦੇ ਮੁਤਾਬਿਕ 50% ਅਜਿਹੇ ਵਿਦਿਆਰਥੀ ਨੇ canada ਪਹੁੰਚ ਕੇ ਜੋ ਕਾਲਜ ਬਦਲਦੇ ਨੇ। ਔਰ ਦੱਸ ਦਈਏ ਕਿ ਪਹਿਲਾਂ ਸਟੂਡੈਂਟਸ canada ਜਾ ਕੇ ਆਸਾਨੀ ਦੇ ਨਾਲ ਕਾਲਜ ਬਦਲ ਲੈਂਦੇ ਸੀ। ਸਟੂਡੈਂਟਸ ਖੁਦ ਹੀ ਉਸ ਕਾਲਜ ਦਾ ਆਫਰ ਲੈਟਰ ਹਟਾ ਕੇ ਨਵੇਂ ਕਾਲਜ ਦਾ offer letter Canadian immigration website ਅਤੇ ਜੀਸੀ ਪੋਰਟਲ ਤੇ ਅਪਲੋਡ ਕਰ ਦਿੰਦਾ ਸੀ। ਤਾਂ ਅਪਲੋਡ ਹੁੰਦੇ ਹੀ ਵਿਦਿਆਰਥੀ ਰੀਫੰਡ ਦੀ ਮੰਗ ਕਰਦਾ ਸੀ ਅਤੇ ਜ਼ਿਆਦਾਤਰ ਕੇਸਾਂ 'ਚ ਰੀਫੰਡ ਮਿਲ ਵੀ ਜਾਂਦਾ ਸੀ, ਜੋ ਕਿ ਹੁਣ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਤਾਂ ਸਿੱਧੇ ਤੌਰ ਤੇ ਅਸਰ ਜਿਹੜਾ ਹੈ ਉਹ ਕਿੰਨਾ ਕੁ ਪਏਗਾ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ, ਪਰ ਇੰਨਾ ਜ਼ਰੂਰ ਹੈ ਕਿ ਪੈ ਸਕਦਾ ਹੈ ਅਸਰ ਔਰ ਵੱਡੇ ਪੱਧਰ ਤੇ। ਤਾਂ ਸੁਕਾਂਤ ਤ੍ਰਿਵੇਦੀ ਇਮੀਗ੍ਰੇਸ਼ਨ ਐਕਸਪਰਟ ਨੇ ਸਾਡੇ ਨਾਲ ਫੋਨ ਲਾਈਨ ਤੇ। ਉਮੀਦ ਹੈ ਸਰ ਤੁਹਾਡਾ ਨਾਂ ਇਹ ਬਿਲਕੁਲ ਸਹੀ ਹੈ, ਸੁਕਾਂਤ ਤ੍ਰਿਵੇਦੀ। ਔਰ ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਕਿੰਨੇ ਵੱਡੇ ਪੱਧਰ ਤੇ ਅਸਰ ਪਏਗਾ, ਕਿਉਂਕਿ ਜੋ ਜਾਣਕਾਰੀ ਹੁਣ ਤੱਕ ਹੈ ਕਿ ਬੱਚੇ ਇੱਥੋਂ ਆਪਣੇ ਮੁਤਾਬਿਕ ਕਈ ਵਾਰ ਕਾਲਜ ਚੂਜ਼ ਨਹੀਂ ਕਰਦੇ, ਉਹਨਾਂ ਨੂੰ ਜਿਹੜੇ ਐਕਸਪਰਟਸ ਨੇ ਉਹਨਾਂ ਦੇ ਵੱਲੋਂ ਦੱਸ ਦਿੱਤਾ ਜਾਂਦਾ ਕਿ ਫਿਲਹਾਲ ਤੁਸੀਂ ਇੱਥੇ ਕਾਲਜ 'ਚ ਐਡਮਿਸ਼ਨ ਲੈ ਲਓ, ਉੱਥੇ ਜਾ ਕੇ ਤੁਸੀਂ ਚੇਂਜ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ ਨੇ, ਤਾਂ ਕਿਸ ਤਰੀਕੇ ਦੇ ਨਾਲ ਇਸ ਨੂੰ ਫੈਸਲੇ ਨੂੰ ਵੇਖਿਆ ਜਾ ਸਕਦਾ ਹੈ?
ਦੇਖੋ ਜੀ, ਪਹਿਲਾਂ ਤਾਂ ਨਿਊਜ਼ 18 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਨਵੇਂ ਚੇਂਜਸ ਆਏ ਹੈ, this is part of so many changes going on in Canadian immigration system. Gurjot ਜੀ, ਜੇ ਤੁਸੀਂ ਪਿਛਲੇ ਦਿਨਾਂ ਦੀ ਖਬਰਾਂ ਦੇਖੋ ਤੇ Justin Trudeau ਨੇ ਖੁਦ ਇੱਕ ਐਡਮਿਟ ਕੀਤਾ ਕਿ ਸਾਡੇ ਇਮੀਗ੍ਰੇਸ਼ਨ ਪਾਲਿਸੀ 'ਚ ਬਹੁਤ ਸਾਰੀਆਂ ਕਮੀਆਂ ਸੀਗੀਆਂ ਐਂਡ ਅਸੀਂ ਉਹਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ। ਸੋ ਇਹ ਕਿਤੇ ਨਾ ਕਿਤੇ ਇੱਕ ਕਮੀ ਸੀਗੀ ਉਹਨਾਂ ਦੇ ਸਿਸਟਮ ਦੇ ਵਿੱਚ ਵੀ ਬੱਚੇ ਨੂੰ ਆਪਣੇ ਪਸੰਦ ਦੇ ਕਾਲਜ ਜਾਂ ਕੋਰਸ ਵਿੱਚ ਐਡਮਿਸ਼ਨ ਨਹੀਂ ਮਿਲ ਰਹੀ ਤੇ ਉਹ ਪਾਰਟ ਟਾਈਮ ਕਿਸੇ ਹੋਰ ਕੋਰਸ ਵਿੱਚ ਜੁਆਇਨ ਕਰ ਲੈਂਦਾ ਸੀ, canada ਪਹੁੰਚ ਕੇ ਕੋਰਸ ਬਦਲ ਲੈਂਦਾ ਸੀਗਾ। ਸੋ ਇਹ ਕਿਤੇ ਨਾ ਕਿਤੇ ਉਹਨਾਂ ਦੇ ਮਕਸਦ ਨੂੰ, ਜਿਹੜਾ ਕੈਨੇਡੀਅਨ ਇਮੀਗ੍ਰੇਸ਼ਨ ਦਾ ਮਕਸਦ ਆ, ਉਹਨੂੰ ਵੀ ਡਿਫੀਟ ਕਰ ਰਿਹਾ ਸੀਗਾ। ਐਂਡ ਜਿਹੜੇ ਸਟੂਡੈਂਟ ਇਸ ਵੇਲੇ ਔਨਸ਼ੋਰ ਬੈਠੇ ਹੋਏ ਆ, ਉਹਨਾਂ ਤੇ ਇਹਦਾ ਕੋਈ ਅਸਰ ਨਹੀਂ ਹੋਇਆ। ਹਾਂ, ਆਉਣ ਵਾਲੇ ਸਟੂਡੈਂਟ ਦੇ ਉੱਤੇ ਇਹਦਾ ਅਸਰ ਜ਼ਰੂਰ ਹੋਏਗਾ। ਸੋ ਜਿਹੜੇ ਵੀ ਸਟੂਡੈਂਟ ਨੇ ਅੱਗੇ ਤੋਂ ਅਪਲਾਈ ਕਰਨਾ, ਆਪਣਾ ਸੋਚ ਸਮਝ ਕੇ ਅਪਲਾਈ ਕਰੇ ਵੀ ਮੈਂ ਜਿਹੜੇ ਕੋਰਸ ਵਿੱਚ ਜਾ ਰਿਹਾ, ਮੈਨੂੰ ਉਹਨੂੰ ਹੀ ਫਿਨਿਸ਼ ਕਰਨਾ ਪੈਣਾ, ਉਹਦੇ ਬੇਸ ਮੈਂ ਕਰੀਅਰ ਪਲਾਨ ਕਰਨਾ।
ਦੇਖੋ, ਇਹ ਤਾਂ ਤ੍ਰਿਵੇਦੀ ਜੀ, ਇਹ ਤਾਂ ਬਿਲਕੁਲ ਸਟ੍ਰੇਟ ਫਾਰਵਰਡ ਗੱਲ ਹੋ ਗਈ ਨਾ ਜੇ ਤੁਸੀਂ ਦੱਸ ਰਹੇ ਹੋ। ਡੂੰਘਾਈ ਦੇ ਵਿੱਚ ਜੇਕਰ ਅਸੀਂ ਘੋਖ 'ਚ ਜਾ ਕੇ ਇਸ ਨੂੰ ਪ੍ਰੈਕਟੀਕਲ ਵੇ ਦੇ ਨਾਲ ਵੇਖੀਏ ਤਾਂ ਕਿ ਕਿਸ ਤਰੀਕੇ ਦੇ ਨਾਲ ਇਹ ਅਸਰ ਪਾਉਂਦਾ ਹੋਇਆ ਨਜ਼ਰ ਆਏਗਾ? ਉੱਥੇ ਜਾ ਕੇ ਜੇ ਕਾਲਜ ਬਦਲਣਾ ਹੋਏਗਾ, ਦੁਬਾਰਾ ਤੁਹਾਨੂੰ ਸਟੱਡੀ ਵੀਜ਼ਾ ਲੈਣਾ ਹੋਏਗਾ, ਦੁਬਾਰਾ ਫੀਸ ਭਰਨੀ ਹੋਏਗੀ। ਇਹ ਅਸੀਂ ਅੰਦਾਜ਼ਾ ਲਾ ਸਕਦੇ ਕਿ ਕਿੰਨੀ ਜ਼ਿਆਦਾ ਅਮਾਉਂਟ ਉਹਦੇ ਖਾਤੇ 'ਚੋਂ ਜਾਏਗੀ ਔਰ ਕਿੰਨਾ ਜ਼ਿਆਦਾ ਉਹ ਸਫਰ ਕਰੇਗਾ ਬੱਚਾ। ਤਾਂ ਫਿਰ ਕਿਉਂਕਿ ਲੋਕੇਸ਼ਨ ਵੀ ਆਪਣੀ ਪਸੰਦ ਦੀ ਕਈ ਵਾਰ ਨਹੀਂ ਮਿਲਦੀ ਹੈ, ਬਹੁਤ ਜ਼ਿਆਦਾ ਡਿਸਟੈਂਸ ਹੁੰਦਾ ਹੈ।
canada ਦੇ ਰੂਲ ਜਿਹੜੇ, canada ਦਾ ਕਾਨੂੰਨ ਹੈਗਾ, ਉਹਦੇ 'ਚ ਬਹੁਤ ਸਾਰੀ ਫਰੀਡਮਸ ਮਿਲੀਆਂ ਹੋਈਆਂ। ਫਰੀਡਮ ਆਫ ਸਪੀਚ ਹੈਗੀ ਹੈ, ਫਰੀਡਮ ਆਫ ਐਜੂਕੇਸ਼ਨ ਹੈਗੀ ਹੈ। ਸੋ ਜਿਹੜਾ ਫਰੀਡਮ ਆਫ ਐਜੂਕੇਸ਼ਨ ਹੈ, ਉਸ ਚੀਜ਼ ਨੂੰ ਇਹ ਜਿਹੜਾ ਨਵਾਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਉਹ ਕਿਤੇ ਨਾ ਕਿਤੇ ਉਹਨਾਂ ਨਾਲ ਕੰਟਰਾਡਿਕਟ ਕਰਦੀ ਹੈ। ਸੋ ਇੱਕ ਰਾਈਟ ਸਟੂਡੈਂਟ ਦਾ ਹੋਣਾ ਚਾਹੀਦਾ ਵੀ ਉਹਨੂੰ ਜੇ ਉਹ ਕਾਲਜ ਪਸੰਦ ਨਹੀਂ ਆਇਆ, ਉਹ ਕੋਰਸ ਪਸੰਦ ਨਹੀਂ ਆਇਆ, within time 1 month, 2 month, 3 month ਉਹਨੇ ਚੇਂਜ ਕੀਤਾ and he should be able to go to a new college or new course. ਇਹ ਜੋ canada ਦੇ ਕਾਨੂੰਨ ਜਿੰਨੇ ਕੁ ਮੈਂ ਸਮਝਦਾ ਹੈਗਾ, ਉਹਨਾਂ ਦੇ ਕਾਨੂੰਨਾਂ ਦੇ ਆਪਣਿਆਂ ਦੇ ਖਿਲਾਫ ਇਹ ਰੂਲ ਜਾਏਗਾ। ਸੋ ਵਨਸ ਕੋਈ ਨਾ ਕੋਈ ਜੇ ਇਹਦੇ ਖਿਲਾਫ ਉੱਥੇ ਫੈਡਰਲ ਕੋਰਟ ਵਿੱਚ ਅਪੀਲ ਕਰੇਗਾ, ਡੈਫੀਨਿਟਲੀ ਕੋਰਟਸ ਵੀ ਉਹਨੂੰ ਸਹੀ ਤਰੀਕੇ ਨਾਲ ਸੁਣਨਗੇ।
ਤੁਹਾਨੂੰ ਲੱਗਦਾ ਹੈ ਲੀਗਲੀ ਇਸ ਤੇ ਐਕਸ਼ਨ ਹੋਣਾ ਚਾਹੀਦਾ ਹੈ, ਸਹੀ ਨਹੀਂ ਹੈ?
ਬਿਲਕੁਲ ਜੀ, ਦੇਖੋ, ਇੱਕ ਸਟੂਡੈਂਟ ਦਾ ਰਾਈਟ ਹੈ। ਕਿਸੇ ਵੇਲੇ ਆਪਾਂ ਜ਼ਰੂਰੀ ਤਾਂ ਨਹੀਂ ਜੋ ਇੱਥੋਂ ਸੋਚ ਕੇ ਜਾ ਰਹੇ ਹੋ ਤੁਹਾਨੂੰ ਮਿਲੇਗਾ ਉੱਥੇ। ਸਟੂਡੈਂਟ ਕੁਝ ਸੋਚ ਕੇ ਗਿਆ, ਉਹਦੇ ਪਰਿਵਾਰ ਨੇ ਕੁਝ ਸੋਚਿਆ, ਉੱਥੇ ਉਹਨੂੰ ਉਹ ਕੋਰਸ ਪਸੰਦ ਨਹੀਂ ਆਇਆ, ਉਹ ਕੋਰਸ 'ਚ ਉਹਨੂੰ ਲੱਗਿਆ ਵੀ ਮੇਰਾ ਕਰੀਅਰ ਨਹੀਂ ਬਣ ਸਕਦਾ, ਜਾਂ ਉਹ ਕੋਰਸ ਔਖਾ ਸੀਗਾ, ਪਾਸ ਨਹੀਂ ਕਰ ਸਕਦਾ, ਉਹਨੂੰ ਲੱਗਦਾ ਵੀ ਨਹੀਂ, ਮੈਨੂੰ ਕੋਈ ਆਸਾਨ ਕੋਰਸ ਲੈਣਾ, ਜਾਂ ਇਸ ਕਾਲਜ 'ਚ ਕੋਰਸ ਅਵੇਲੇਬਲ ਹੀ ਨਹੀਂ ਜਿਹੜਾ ਉਹ ਕਰਨਾ ਚਾਹੁੰਦਾ।
ਇੱਕ ਕਲੈਰੀਫਿਕੇਸ਼ਨ ਦਿਓ, ਕਿਉਂਕਿ ਤੁਸੀਂ ਕੋਰਸ ਦਾ ਜ਼ਿਕਰ ਕਰ ਰਹੇ ਹੋ ਪਰ ਉਹ ਕਾਲਜ ਦਾ ਪਾਰਟਿਕੂਲਰ ਜ਼ਿਕਰ ਕਰ ਰਹੇ ਹੋ।
ਮੈਂ ਉਸੇ ਤੇ ਆ ਰਿਹਾ ਜੀ। ਉਹ ਸਪੋਜ਼ ਉਹ ਜਿਹੜਾ ਕੋਰਸ ਕਰਨਾ ਚਾਹੁੰਦਾ, ਉਸ ਕਾਲਜ ਅਵੇਲੇਬਲ ਨਹੀਂ, ਉਹਦੇ ਕੋਲ ਸੀਟਾਂ ਨਹੀਂ ਹੈਗੀਆਂ ਉਸ ਕਾਲਜ ਕੋਲ।
ਠੀਕ ਹੈ, ਠੀਕ।
So why should he wait? Wait ਕਿਉਂ ਕਰੇ ਵੀ ਉਹਦਾ ਇਹ ਕੋਰਸ ਪਹਿਲਾਂ ਖਤਮ ਹੋਵੇ, ਇਹਦੀ ਸਾਰੀ ਫੀਸ ਖਤਮ ਹੋਵੇ ਤੇ ਫਿਰ ਨਵੀਂ ਥਾਂ ਜਾਵੇ? ਸੋ ਇਹ ਰਾਈਟ ਹੈਗਾ ਸਟੂਡੈਂਟ ਦਾ, ਜਿਹੜਾ ਕਿ ਬਾਕੀ ਸਾਰੇ ਕੰਟਰੀਜ਼ ਅਲਾਉ ਵੀ ਕਰਦੇ ਨੇ। ਆਸਟ੍ਰੇਲੀਆ ਅਲਾਉ ਕਰਦਾ, ਤੁਸੀਂ 6 ਮਹੀਨੇ ਬਾਅਦ ਕੋਰਸ ਚੇਂਜ ਕਰ ਸਕਦੇ ਹੋ, ਆਪਣਾ ਕਾਲਜ ਚੇਂਜ ਕਰ ਸਕਦੇ ਹੋ, ਪ੍ਰੋਵਾਈਡਰ ਚੇਂਜ ਕਰ ਸਕਦੇ ਹੋ ਆਫਟਰ 6 ਮੰਥ। ਸੋ canada ਨੇ ਇਹਨੂੰ ਹੋਰ ਜ਼ਿਆਦਾ ਸਟ੍ਰਿਕਟ ਕਰ ਦਿੱਤਾ ਹੈਗਾ। ਕਿਤੇ ਨਾ ਕਿਤੇ ਜਿਹੜੀ ਗੱਲ ਟਰੂਡੋ ਨੇ, ਮੈਂ ਤੁਹਾਨੂੰ ਦੱਸੀ, ਪਿਛਲੇ ਦਿਨੀ ਕਹੀ ਸੀ ਕਿ ਵੀ ਸਾਡੇ ਸਿਸਟਮ 'ਚ ਬਹੁਤ ਖਾਮੀਆਂ, ਪਰ ਆਪਣੇ ਸਿਸਟਮ ਦੀ ਖਾਮੀਆਂ ਦਾ ਖਮਿਆਜਾ ਸਟੂਡੈਂਟਸ ਨੂੰ ਭਰਨਾ ਪੈ ਰਿਹਾ।
ਸਟੂਡੈਂਟਸ ਆਫ ਨੰਬਰ ਤੇ ਕਿੰਨਾ ਅਸਰ ਪਏਗਾ ਜਿਹੜੇ ਉੱਥੇ ਜਾਣ ਵਾਲੇ ਨੇ, ਤ੍ਰਿਵੇਦੀ ਜੀ?
ਗੁਰਜੋਤ ਜੀ, ਇਮਾਨਦਾਰੀ ਦੀ ਗੱਲ ਹੈ, ਪਿਛਲੇ 8 ਮਹੀਨੇ ਤੋਂ ਸਟੂਡੈਂਟਸ ਤੇ ਵੈਸੇ ਹੀ canada ਜਾਣ 'ਚ ਇੰਟਰਸਟਿਡ ਨਹੀਂ ਹੈ। ਸਟੂਡੈਂਟਸ ਦਾ ਨੰਬਰ ਡਰਾਸਟਿਕਲੀ ਡ੍ਰੌਪ ਕਰ ਚੁੱਕਾ ਹੈ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਇਸ ਵੇਲੇ ਜਿਹੜੇ ਆਈਲਟਸ, ਪੀਟੀਈ ਟ੍ਰੇਨਿੰਗ ਵਾਲੀ ਅਕੈਡਮੀਜ਼ ਹੈਗੀਆਂ, ਉਹ ਵੀ ਬਹੁਤ ਸਫਰ ਕਰ ਰਹੀਆਂ। ਉਹਨਾਂ ਕੋਲ ਸਟੂਡੈਂਟ ਹੀ ਨਹੀਂ ਹੈ, ਖਾਲੀ ਪਈਆਂ ਅਕੈਡਮੀ, ਜਿੱਥੇ ਹਰ ਮਹੀਨੇ ਇੱਕ ਛੋਟੀ ਤੋਂ ਛੋਟੀ ਏਜੰਸੀ ਵੀ 10-15 ਸਟੂਡੈਂਟ canada ਭੇਜ ਰਹੀ ਸੀ, ਅੱਜ ਉਹ ਜ਼ੀਰੋ ਤੇ ਆ ਗਈ ਹੋਈ ਹੈ।
ਜੀ।
ਤੇ canada ਜਾਣ ਵਾਲੇ ਸਟੂਡੈਂਟ ਪਹਿਲਾਂ ਹੀ ਬਹੁਤ ਵੱਡੀ ਕਮੀ ਸੀਗੀ। canada ਹੁਣ ਆਪਣਾ ਹਾਊਸ ਇਨ ਆਰਡਰ ਕਰਨ ਲਈ ਜੋ ਮਰਜ਼ੀ ਕਰੀ ਜਾਵੇ, ਸਟੂਡੈਂਟ ਦਾ ਇਸ ਵੇਲੇ ਵਿਸ਼ਵਾਸ ਉੱਠਿਆ ਹੋਇਆ canada ਤੋਂ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ news 18 ਦੇ ਨਾਲ, ਧੰਨਵਾਦ ਹੈ। ਤਾਂ ਸੁਕਾਂਤ ਤ੍ਰਿਵੇਦੀ, ਇਮੀਗ੍ਰੇਸ਼ਨ ਐਕਸਪਰਟ, ਸਾਡੇ ਨਾਲ ਫੋਨ ਲਾਈਨ ਤੇ ਸੀ ਔਰ ਉਹਨਾਂ ਦੇ ਵੱਲੋਂ ਇਹ ਸਾਰਾ ਇਸ ਮੁੱਦੇ ਨੂੰ ਲੈ ਕੇ ਆਪਣਾ ਪੱਖ ਰੱਖਿਆ ਗਿਆ। ਉਹਨਾਂ ਦਾ ਕਹਿਣਾ ਕਿ ਲੀਗਲੀ ਇਸ ਤੇ ਜ਼ਰੂਰ ਜਿਹੜਾ ਹੈ ਉਹ ਐਕਸ਼ਨ ਹੋਣਾ ਚਾਹੀਦਾ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਨਹੀਂ ਹੋ ਸਕਦਾ।
ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿੱਥੇ ਭਾਰਤੀ ਮੂਲ ਦੇ ਵਿਦਿਆਰਥੀ ਜਿਹੜੇ ਨੇ ਉਹ canada study ਵੀਜ਼ਾ ਦਾ ਰੁਖ ਕਰਦੇ ਸੀ ਔਰ canada ਸਰਕਾਰ ਨੇ ਇਸ ਦੇ ਉੱਤੇ ਜਿਹੜੀ ਆ ਸਖਤੀ ਕਰ ਦਿੱਤੀ ਆ। ਤਾਂ ਇਹ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਜਿਹੜੇ ਪ੍ਰਵਾਸੀ ਭਾਰਤੀ ਜਿਹੜੇ ਉੱਥੇ ਜਾ ਕੇ ਜਿਸ ਤਰੀਕੇ ਦੇ ਨਾਲ ਆਪਣਾ ਸਟੱਡੀ ਕਰਦੇ ਸੀ, ਤਾਂ ਉਹਨਾਂ ਦੇ ਉੱਤੇ canada ਸਰਕਾਰ ਨੇ ਸਖਤੀ ਕੀਤੀ ਹੈ ਔਰ ਇਹ ਕਿਹਾ ਜਾ ਸਕਦਾ ਹੈ ਕਿ ਸਿੱਧੇ ਤੌਰ ਤੇ canada ਸਰਕਾਰ ਸਖਤ ਹੋਈ ਹੈ।
ਤਾਂ ਇਹ ਵੀ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜਿਹੜੇ ਸਟੂਡੈਂਟ ਵਿਦੇਸ਼ ਜਾ ਕੇ ਪੜ੍ਹਾਈ ਕਰਦੇ ਸੀ, ਉਹ ਆਪਣਾ ਕਿਤੇ ਕਾਲਜ ਜਿਹੜਾ ਉਹ ਬਦਲ ਸਕਦੇ ਸੀਗੇ, ਤਾਂ ਹੁਣ ਉਸ ਦੇ ਵਿੱਚ ਵੀ ਜਿਹੜਾ ਬਦਲਾਅ ਕਰ ਦਿੱਤਾ ਗਿਆ, ਕਿਉਂਕਿ ਜਿਸ ਕਾਲਜ ਦੇ ਵਿੱਚ ਐਡਮਿਸ਼ਨ ਲਈ ਹੈ, ਹੁਣ ਉਸੇ ਕਾਲਜ ਦੇ ਵਿੱਚ ਹੀ ਵਿਦਿਆਰਥੀ ਨੂੰ ਆਪਣੀ ਪੜ੍ਹਾਈ ਜਿਹੜੀ ਆ ਬਰਕਰਾਰ ਰੱਖਣੀ ਹੋਵੇਗੀ। ਇਸ ਦੇ ਨਾਲ ਨਾਲ ਅਗਰ ਕਿਸੇ ਵੀ ਵਿਦਿਆਰਥੀ ਨੇ ਆਪਣਾ ਕਾਲਜ ਬਦਲਣਾ ਹੈ ਤਾਂ ਉਸ ਨੂੰ ਮੁੜ ਤੋਂ ਸਾਰੇ ਡਾਕੂਮੈਂਟੇਸ਼ਨ ਜਿਹੜੇ ਆ ਉਹ ਪੂਰੇ ਕਰਨੇ ਹੋਣਗੇ, ਨੋਰਮਸ ਪੂਰੇ ਕਰਨੇ ਹੋਣਗੇ ਔਰ ਇਸ ਦੇ ਨਾਲ ਨਾਲ ਦੁਬਾਰਾ ਤੋਂ ਜਿਹੜੀਆਂ ਫੀਸਾਂ ਨੇ ਉਹ ਲੱਗਣਗੀਆਂ। ਤਾਂ ਇਹ ਕਿਹਾ ਜਾ ਸਕਦਾ ਕਿ ਜਿਹੜੀਆਂ ਪਹਿਲਾਂ ਤੋਂ ਫੀਸਾਂ ਕਾਲਜ ਦੇ ਲਈ ਭਰੀਆਂ ਨੇ, ਉਹ ਫੀਸਾਂ ਕਿਤੇ ਨਾ ਕਿਤੇ ਉਹਨਾਂ ਦੀਆਂ ਖਤਮ ਹੋ ਜਾਣਗੀਆਂ, ਜਿਹੜਾ ਪੈਸਾ ਦਿੱਤਾ ਉਹ ਉਹਨਾਂ ਦਾ ਬਰਬਾਦ ਹੋ ਜਾਏਗਾ। ਤਾਂ ਇੱਕ ਵੱਡਾ ਝਟਕਾ ਜਿਹੜਾ ਹੈਗਾ, ਖਾਸ ਕਰਕੇ ਪੰਜਾਬੀਆਂ ਨੂੰ ਜਿਹੜਾ ਇਹ ਝਟਕਾ ਜਿਹੜਾ ਉਹ ਜ਼ਰੂਰ ਲੱਗਿਆ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਮੂਲ ਦੇ ਵਿਦਿਆਰਥੀ ਨੇ ਉਹ canada ਪੜ੍ਹਾਈ ਕਰਨ ਦੇ ਲਈ ਜਾਂਦੇ ਸੀ। ਤਾਂ ਹੁਣ ਵੀਜ਼ਾ ਐਕਸਪਰਟ ਦਾ ਇਹ ਜ਼ਰੂਰ ਕਹਿਣਾ ਸਾਹਮਣੇ ਆਇਆ, ਤਰਕ ਸਾਹਮਣੇ ਆਇਆ ਕਿ ਇਸ ਦੇ ਨਾਲ ਨਾਲ ਜਿੱਥੇ ਪ੍ਰਵਾਸੀ ਜਿਹੜੇ ਉੱਥੇ ਜਾ ਕੇ ਭਾਰਤੀ ਜਿਹੜੇ ਕੰਮ ਕਰਦੇ ਸੀ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਦੇ ਉੱਤੇ ਇਫੈਕਟ ਹੈ, ਕਿਉਂਕਿ ਸਟੱਡੀ ਦੇ ਨਾਲ ਨਾਲ ਉੱਥੇ ਜਾ ਕੇ ਜਿਹੜੇ ਕੰਮ ਕਰਦੇ ਸੀ ਤਾਂ ਉਹਨਾਂ ਦੇ ਉੱਤੇ ਵੀ ਹੁਣ ਪਾਬੰਦੀ ਲੱਗ ਚੁੱਕੀ ਹੈ। ਤਾਂ ਇਸ ਦੇ ਨਾਲ ਨਾਲ ਅਗਰ ਕਿਤੇ ਰਿਫਿਊਜ਼ਲ ਆਉਂਦੀ ਹੈ, ਵੀਜ਼ੇ ਦੇ ਵਿੱਚ ਰਿਫਿਊਜ਼ਲ ਆਉਂਦੀ ਹੈ, ਤਾਂ 30 ਦਿਨਾਂ ਦੇ ਅੰਦਰ ਅੰਦਰ ਜਿਹੜਾ ਉਹਨਾਂ ਨੂੰ ਭਾਰਤ ਵਾਪਸ ਪਰਤਣਾ ਹੋਵੇਗਾ। ਤਾਂ ਇੱਕ ਵੱਡਾ ਜਿਹੜਾ ਝਟਕਾ ਉਹ ਖਾਸ ਕਰ ਨੌਜਵਾਨਾਂ ਨੂੰ ਜਿਹੜਾ ਮਿਲਿਆ, ਜਿਹੜੇ ਸਟੱਡੀ ਵੀਜ਼ਾ ਤੇ ਵਿਦੇਸ਼ ਜਾ ਕੇ ਪੜ੍ਹਾਈ ਕਰਨਾ ਚਾਹੁੰਦੇ ਸੀ। ਤਾਂ canada ਸਰਕਾਰ ਨੇ ਜਿਹੜਾ ਵੱਡਾ ਇੱਕ ਝਟਕਾ ਦਿੱਤਾ।